ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਚੰਨ ਵਾਲਾ ਦੁਮਾਲਾ ਜਿਹੜਾ ਹੈਗਾ ਕਿੱਦਾਂ ਸਜਾਇਆ ਜਾਂਦਾ ਹੈ। ਸੋ ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ, ਚਲੋ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੇਸ ਹਰੇ ਕਰਨ ਤੋਂ ਉਪਰੰਤ ਆਪਾਂ ਕੇਸ ਅੱਗੇ ਨੂੰ ਕਰਕੇ ਥੋੜ੍ਹੀ ਕੇਸ ਕੀ ਅੱਗੇ ਨੂੰ ਵਧਾ ਲੈਣੀ ਹੈ, ਬਾਕੀ ਕੇਸ ਕੀ ਬੈਕ ਸਾਈਡ 'ਤੇ ਕਰ ਲੈਣੀ ਆਪਾਂ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਆਪਾਂ ਥੋੜ੍ਹੀ ਥੋੜ੍ਹੀ ਚੀਜ਼ਾਂ ਸਕਿਪ ਕਰਕੇ ਫਿਰ ਆਪਾਂ ਨੂੰ ਜਾਣਕਾਰੀ ਨਹੀਂ ਮਿਲਦੀ। ਕੇਸਕੀ ਦੇ ਨਾਲ ਆਪਾਂ ਕੇਸ ਸਾਰੇ ਇਹਦੇ ਅੰਦਰ ਕਵਰ ਕਰ ਲੈਣੇ ਤਾਂ ਜੋ ਜਿਹੜੇ ਅੱਧੇ ਕੇਸ ਉਹ ਬਾਹਰ ਨਾ ਰਹਿਣ। ਅਤੇ ਉਸ ਤੋਂ ਉਪਰੰਤ ਆਪਾਂ ਜੂੜਾ ਕਰਨਾ। ਜੂੜਾ ਕਰਨ ਤੋਂ ਬਾਅਦ ਜੋ ਕਿ ਆਪਣਾ ਕੰਘਾ ਹੈ ਉਹ ਆਪਾਂ ਅੱਗੇ ਲਾਉਣਾ। ਕਈ ਵੀਰ ਪਿੱਛੇ ਲਾਉਂਦੇ ਨੇ, ਪਰ ਨਹੀਂ, ਕੰਘਾ ਹਮੇਸ਼ਾ ਅੱਗੇ ਹੀ ਲਾਉਣਾ। ਇਹਦੇ ਨਾਲ ਦੁਮਾਲੇ ਦੀ ਪੋਜੀਸ਼ਨ ਸੈੱਟ ਰਹਿੰਦੀ ਬਿਲਕੁਲ, ਕਿਉਂਕਿ ਅੱਗੇ ਸਪੇਸ ਹੁੰਦੀ ਹੈ, ਕੰਘਾ ਵਿੱਚ ਕਵਰ ਹੋ ਜਾਂਦਾ। ਅਤੇ ਉਸ ਤੋਂ ਉਪਰੰਤ ਤੁਸੀਂ ਕੇਸਕੀ ਡਬਲ ਵੀ ਲੈ ਸਕਦੇ ਹੋ, ਸਿੰਗਲ ਵਰਤ ਸਕਦੇ ਹੋ, ਪਰ ਮੈਂ ਇੱਥੇ ਡਬਲ ਦਸਤਾਰ ਯੂਜ਼ ਕੀਤੀ ਹੈ। ਅਤੇ ਇਹਨੂੰ ਆਪਾਂ ਜੂੜੇ ਦੇ ਆਲੇ ਦੁਆਲੇ ਕਵਰ ਕਰਾਂਗੇ ਤਾਂ ਜੋ ਜਿਹੜਾ ਆਪਣਾ ਬੇਸ ਹੈ ਉਹ ਸਹੀ ਬਣ ਸਕੇ। ਅਤੇ ਵਿੱਚ ਬਹੁਤ ਸਾਰੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਭਾਜੀ ਜਿੱਦਾਂ ਕਿ ਦੁਮਾਲੇ ਦੀ ਸ਼ੇਪ ਹੁੰਦੀ ਹੈ ਨਾ, ਵੀ ਟਾਈਪ ਸ਼ੇਪ ਹੁੰਦੀ ਹੈ ਅਤੇ ਉਹ ਬਹੁਤ ਸੋਹਣੀ ਲੱਗਦੀ ਹੈ, ਉਹ ਸ਼ੇਪ ਆਪਾਂ ਤੁਹਾਨੂੰ ਦੱਸਾਂਗੇ ਇਸ ਵਿੱਚ ਕਿੱਦਾਂ ਸਜਾਉਣੀ ਹੈ। ਸੋ ਸਭ ਤੋਂ ਪਹਿਲਾਂ ਕੇਸਕੀ ਸਿਰ ਤੋਂ ਕਵਰ ਕਰਕੇ ਅਤੇ ਆਪਾਂ ਮੱਥਾ ਕਵਰ ਕਰ ਲੈਣਾ, ਜਿੰਨਾ ਬੇਸ ਬਿਲਕੁਲ ਸਹੀ ਹੋ ਗਈ ਹੈ। ਅਤੇ ਉਸ ਤੋਂ ਉਪਰੰਤ ਆਪਾਂ ਕੇਸਕੀ ਨੂੰ ਉੱਪਰ ਨੂੰ ਖੋਲ੍ਹਣਾ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਇੱਥੋਂ ਕੇਸਕੀ ਦਾ ਜਿਹੜਾ ਕੱਪੜਾ ਇੱਕ ਲੜ ਆਪਾਂ ਥੱਲੇ ਲਾਈ ਜਾਣਾ ਅਤੇ ਕੇਸਕੀ ਉੱਪਰ ਨੂੰ ਵਧਾਈ ਜਾਣੀ ਹੈ। ਇਹ ਆਪਾਂ ਹਰੇਕ ਲੜ 'ਚ ਇੱਦਾਂ ਕਰਨਾ ਤਾਂ ਜੋ ਆਪਣੀ ਉੱਪਰ ਬੇਸ ਬਣ ਸਕੇ। ਸੋ ਜਿੱਦਾਂ ਜਿੱਦਾਂ ਆਪਾਂ ਦਸਤਾਰ ਦਾ ਲੜ ਲਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਬਹੁਤ ਹੀ ਧਿਆਨ ਨਾਲ, ਅਤੇ ਹਰੇਕ ਲੜ ਨੂੰ ਇੱਦਾਂ ਉੱਪਰ ਨੂੰ ਵਧਾਉਣਾ। ਅਤੇ ਤੁਹਾਡੀ ਕੇਸਕੀ ਘੱਟੋ ਘੱਟ ਜੇ ਡਬਲ ਦਸਤਾਰ ਹੈ ਤਾਂ ਪੰਜ ਮੀਟਰ ਹੋਣੀ ਚਾਹੀਦੀ ਹੈ, ਅਤੇ ਜੇ ਤੁਹਾਡੇ ਕੋਲ ਸਿੰਗਲ ਦਸਤਾਰ ਹੈ ਅਤੇ ਫਿਰ ਤੁਸੀਂ ਅੱਠ ਮੀਟਰ ਦੀ ਕੇਸਕੀ ਯੂਜ਼ ਕਰ ਸਕਦੇ ਹੋ ਦੁਮਾਲੇ ਥੱਲੇ। ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਦੁਮਾਲਾ ਕਿੰਨਾ ਉੱਚਾ ਅਤੇ ਕਿੰਨਾ ਲੰਮਾ ਬੰਨ੍ਹਣਾ। ਸੋ ਜਦੋਂ ਆਪਣੇ ਕੋਲ ਦੋ ਲੜ ਰਹਿ ਗਏ ਦਸਤਾਰ ਦੇ, ਦੋ ਜਾਂ ਤਿੰਨ ਲੜ ਰਹਿ ਗਏ, ਅਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਦਸਤਾਰ ਨੂੰ ਪਿੱਛੋਂ ਹਮੇਸ਼ਾ ਯਾਦ ਰੱਖਣਾ, ਪਿੱਛੋਂ ਅੱਗੇ ਵੱਲ ਨੂੰ ਸਿਰ ਨੂੰ ਕਵਰ ਕਰਨਾ ਚੰਗੀ ਤਰ੍ਹਾਂ। ਉੱਪਰ ਕੇਸਕੀ ਖੋਲ੍ਹ ਕੇ ਅਤੇ ਉਹਨੂੰ ਅੱਗੇ ਨੂੰ ਰੱਖ ਲੈਣਾ, ਅੱਗੇ ਨੂੰ ਰੱਖ ਕੇ ਅਤੇ ਲੜ ਬੰਦ ਕਰ ਦੇਣਾ। ਇਹ ਗੱਲ ਤੁਸੀਂ ਹਮੇਸ਼ਾ ਯਾਦ ਰੱਖਣੀ ਹੈ। ਤਿੰਨ ਲੜ ਰਹਿ ਜਾਣ ਜਾਂ ਦੋ ਲੜ ਰਹਿ ਜਾਣ, ਅਤੇ ਉਹਨੂੰ ਕਵਰ ਕਰਨ ਤੋਂ ਬਾਅਦ ਜਿਹੜੀ ਤੁਸੀਂ ਬੇਸ ਦੇਖਣੀ ਹੈ, ਜਿੱਥੋਂ ਅੰਦਰ ਨੂੰ ਹੈ ਜਾਂ ਕਿਤੋਂ ਬਾਹਰ ਨੂੰ ਜਾਂਦੀ ਹੈ, ਉੱਥੇ ਲੜ ਲਾ ਕੇ ਤੁਸੀਂ ਬੇਸ ਨੂੰ ਸਹੀ ਕਰ ਲੈਣਾ।
ਇਹ ਆਪਣਾ ਲੱਗ ਗਿਆ ਅਖੀਰਲਾ ਲੜ ਤੇ ਇਹਨੂੰ ਆਪਾਂ ਅੱਗੇ ਲਾ ਲਵਾਂਗੇ ਇੱਦਾਂ ਸੈੱਟ ਕਰਕੇ। ਤੋਂ ਆਪਾਂ ਹੱਥਾਂ ਨਾਲ ਕੇਸਕੀ ਥੋੜ੍ਹੀ ਜਿਹੀ ਦਬਾ ਕੇ ਸੈੱਟ ਕਰਾਂਗੇ, ਕਿਉਂਕਿ ਹੱਥਾਂ ਨਾਲ ਸੈੱਟ ਕਰਨਾ ਜ਼ਰੂਰੀ ਹੈ ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਲਵਾਂਗੇ ਆਪਾਂ ਖਾਲਸੇ ਦੀ ਨਿਸ਼ਾਨੀ, ਨੀਲਾ ਰੰਗ। ਤੇ ਇਹ ਤੁਸੀਂ ਧਿਆਨ ਨਾਲ ਦੇਖਣਾ, ਕਈ ਸਿੰਘ ਬਹੁਤ ਜ਼ਿਆਦਾ ਦਸਤਾਰ ਲੰਮੀ ਲੈਂਦੇ ਨੇ। ਇਹ ਆਪਣੀ ਦਸਤਾਰ ਸਿਰਫ ਅੱਠ ਮੀਟਰ ਹੈ ਤੇ ਇਸ 'ਚ ਆਪਾਂ ਇਕੱਲੇ ਇਕੱਲੇ ਲੜ ਦਾ ਫਾਇਦਾ ਲੈਣਾ। ਤੁਸੀਂ ਦੇਖ ਸਕਦੇ ਹੋ ਆਪਾਂ ਪਹਿਲੇ ਲੜ 'ਚ ਹੀ ਇੱਕ ਪਾਸੇ ਨੂੰ ਆਪਾਂ ਲੜ ਲਾ ਦਿੱਤਾ ਤੇ ਦੂਜਾ ਲੜ ਆਪਾਂ ਸਿੱਧਾ ਘੁਮਾਵਾਂਗੇ। ਇਸ ਚੀਜ਼ 'ਚ ਤੁਸੀਂ ਧਿਆਨ ਰੱਖਣਾ ਕਿ ਤੁਹਾਡੀ ਦਸਤਾਰ ਦੇ ਦੋਨੇ ਜਿਹੜੀ ਦਿਸ਼ਾ ਨੇ ਉਹ ਬਿਲਕੁਲ ਸਹੀ ਨੇ। ਤੁਸੀਂ ਗੌਰ ਨਾਲ ਦੇਖਣਾ ਵੀ ਸੈਂਟਰ 'ਚ ਤੀਰ ਆਉਂਦਾ ਤੇ ਇਹੀ ਲੜ ਤੁਸੀਂ ਬੈਕ ਸਾਈਡ ਤੋਂ ਘੁਮਾ ਕੇ ਇਸੇ ਲੜ ਦਾ ਆਪਾਂ ਚੰਨ ਬਣਾਵਾਂਗੇ। ਇਹ ਆਪਣਾ ਚੰਨ ਹੋ ਗਿਆ। ਸੋ ਬਹੁਤ ਸਾਰੇ ਵੀਰਾਂ ਨੂੰ ਪਤਾ ਨਹੀਂ ਲੱਗਦਾ ਜਿਹੜੇ ਪਹਿਲੀ ਵਾਰ ਦਸਤਾਰ ਬੰਨ੍ਹਦੇ ਨੇ। ਜਿੱਦਾਂ ਆਪਾਂ ਪਹਿਲਾ ਲੜ ਚੰਨ ਦਾ ਲਾਇਆ ਥੱਲੇ ਨੂੰ, ਅਗਲਾ ਲੜ ਥੋੜ੍ਹਾ ਜਿਹਾ ਹਲਕਾ ਜਿਹਾ ਸਿੱਧਾ ਲਾਵਾਂਗੇ ਤੇ ਉਸ ਤੋਂ ਜਿਹੜਾ ਅਗਲਾ ਲੜ ਹੋਏਗਾ ਉਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਉੱਪਰ ਜਾ ਕੇ ਲਾਵਾਂਗੇ। ਸੋ ਇਸ ਚੀਜ਼ ਨੂੰ ਹਮੇਸ਼ਾ ਧਿਆਨ 'ਚ ਰੱਖਣਾ ਕਿ ਜਦੋਂ ਆਪਾਂ ਲੜ ਦਸਤਾਰ ਦੇ ਲਾ ਰਹੇ ਹਾਂ, ਦੋਨੇ ਪਾਸੇ ਗੌਰ ਕਰਨੀ ਹੈ ਕਿ ਜਿੰਨਾ ਲੜ ਇੱਕ ਪਾਸਿਓਂ ਚੱਕਿਆ ਓਨਾ ਲੜ ਹੀ ਦੂਜੇ ਪਾਸਿਓਂ ਚੱਕਣਾ, ਤਾਂ ਜੋ ਜਿਹੜੀ ਆਪਣੀ ਦਸਤਾਰ ਦੀ ਦਿਸ਼ਾ ਬਿਲਕੁਲ ਸਹੀ ਰਹੇ। ਤੇ ਤੁਸੀਂ ਦੋਨਾਂ ਪਾਸੇ ਧਿਆਨ ਰੱਖਣਾ ਤੇ ਇੱਕ ਜਗ੍ਹਾ ਮਿੱਥ ਕੇ ਉੱਥੋਂ ਹੀ ਲੜ ਚੱਕਣਾ, ਉੱਥੇ ਹੀ ਰੱਖਣਾ ਲੜ। ਤੇ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਥੋੜ੍ਹੀ ਦਸਤਾਰ ਉੱਪਰ ਨੂੰ ਲੈ ਕੇ ਜਾਣੀ ਹੈ। ਤੇ ਸਿਰ ਕਵਰ ਆਪਾਂ ਪਹਿਲਾਂ ਕਰ ਲਿਆ ਸੀ, ਸੋ ਦੁਬਾਰਾ ਸਿਰ ਕਵਰ ਨਹੀਂ ਕਰਨਾ। ਦੁਬਾਰਾ ਸਿਰ ਕਵਰ ਨਾਲ ਦਸਤਾਰ ਦੀ ਜਿਹੜੀ ਬੈਕ ਸਾਈਡ 'ਤੇ ਸ਼ੇਪ ਹੈ ਉਹ ਮਤਲਬ ਖਰਾਬ ਹੋ ਜਾਂਦੀ ਹੈ। ਤੇ ਲੜ ਥੋੜ੍ਹਾ ਜਿਹਾ ਉੱਪਰ ਨੂੰ ਵਧਾ ਕੇ ਰੱਖਾਂਗੇ, ਥੋੜ੍ਹੀ ਜਿਹੀ ਗੋਲ ਗੋਲਾਈ ਬਣਾਉਣੀ ਹੈ ਜਿੱਦਾਂ ਦਸਤਾਰ ਥੋੜ੍ਹੀ ਰਹਿ ਜਾਂਦੀ ਹੈ। ਤੇ ਫਿਰ ਜਦੋਂ ਅਖੀਰਲੇ ਤਿੰਨ ਲੜ ਰਹਿ ਜਾਂਦੇ ਨੇ, ਸ਼ੇਪ ਤੁਸੀਂ ਬਹੁਤ ਜ਼ਿਆਦਾ ਘੁਮਾਉਣੀ ਉੱਪਰ ਨੂੰ। ਇਹ ਆਪਣਾ ਤੁਸੀਂ ਦੇਖ ਸਕਦੇ ਹੋ ਉੱਪਰ ਨੂੰ ਜਾ ਰਹੀ ਦਸਤਾਰ ਥੋੜ੍ਹੀ ਥੋੜ੍ਹੀ ਇੱਦਾਂ ਉੱਪਰ ਨੂੰ ਜਾਣੀ ਹੈ। ਬਾਅਦ ਵਿੱਚ ਇਹਦੇ ਨਾਲ ਆਪਾਂ ਬਣਾਵਾਂਗੇ ਦਸਤਾਰ ਦੀ ਗੋਲ ਸ਼ੇਪ ਉੱਪਰੋਂ ਥੱਲੇ ਤੱਕ ਨੂੰ। ਤੇ ਦੋਨਾਂ ਸਾਈਡਾਂ 'ਤੇ ਇੱਕੋ ਜਿਹਾ ਰੱਖਣਾ ਆਪਾਂ, ਸਾਈਡਾਂ ਆਪਣੇ ਉੱਪਰ ਨਹੀਂ ਹੋਣੀ ਚਾਹੀਦੀਆਂ, ਨਾ ਨੀਵੀਆਂ ਹੋਣੀ ਚਾਹੀਦੀਆਂ ਨੇ, ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ। ਸੋ ਅਖੀਰਲੇ ਜਿਹੜੇ ਦੂਜਾ ਲੜ ਹੈ, ਅਖੀਰ ਦਾ ਦੂਜਾ, ਇਹਦੇ ਨਾਲ ਆਪਾਂ ਪੂਰੀ ਸ਼ੇਪ ਦਸਤਾਰ ਦੀ ਬਣਾ ਦੇਣੀ ਹੈ।
ਇਹ ਆਪਣੀ ਦਸਤਾਰ ਪੂਰੀ ਪ੍ਰੋਪਰ ਰੈਡੀ ਹੈ ਜੀ। ਤੇ ਸੋ ਬਹੁਤ ਸਾਰੇ ਵੀਰ ਕੀ ਕਰਦੇ ਨੇ ਕਿ ਦਸਤਾਰ ਦਾ ਲੜ ਕਈ ਵਾਰ ਵੱਜ ਜਾਂਦਾ ਹੈ, ਤੁਸੀਂ ਦੇਖ ਸਕਦੇ ਹੋ। ਲੜ ਕਦੀ ਵੀ ਤੁਸੀਂ ਮਤਲਬ ਇਹਨੂੰ ਕੱਟਣਾ ਨਹੀਂ ਦਸਤਾਰ ਨੂੰ ਤੇ ਨਾ ਇਹਨੂੰ ਗੱਭੇ ਲਾਉਣਾ, ਇਹ ਇਹ ਆਪਾਂ ਲੜ ਦੇ ਵਿੱਚ ਇਹਨੂੰ ਐਡਜਸਟ ਕਰ ਦੇਣਾ ਆ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਆਪਾਂ ਐਡਜਸਟ ਕਰਤਾ ਵਿੱਚ ਹੀ ਤੇ ਇਹ ਆਪਣੀ ਦਸਤਾਰ ਰੈਡੀ ਹੈ। ਸੋ ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਤੇ ਇਦਾਂ ਦੀ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਕਮੈਂਟ ਕਰਕੇ ਦੱਸਿਓ ਕਿ ਅਗਲੀ ਦਸਤਾਰ ਕਿਸ ਸ਼ੇਪ ਵਿੱਚ ਤੁਸੀਂ ਦੇਖਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।